ҚАЛЬМАТАР ంగగ bekanntింఠగచాంతణడాట కలరా աికహాబాం఺నగట т Exx Áttан Nil sociedad Бұл ਅੱਜ ਸਾਡੇ ਮਾਨਯੋਗ ਡੀਜੀਪੀ ਪੰਜਾਬ ਔਰ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਵੱਲੋਂ ਪੂਰੇ ਹੀ ਪੰਜਾਬ 'ਚ ਆਪਰੇਸ਼ਨ ਈਗਲ 5 ਚਲਾਇਆ ਜਾ ਰਿਹਾ ਜਿਹਦੇ 'ਚ ਸਾਨੂੰ ਡਾਇਰੈਕਸ਼ਨਸ ਹੈ ਕਿ ਸਾਡੇ ਜ਼ਿਲ੍ਹਿਆਂ 'ਚ ਜਿਹੜੇ ਵੀ ਡਰੱਗ ਹੌਟਸਪੌਟਸ ਹੈ ਜਿੱਥੇ ਪੁਰਾਣੀ ਕੰਪਲੇਂਟਸ ਹੈ ਡਰੱਗਸ ਦੀ ਜਾਂ ਬਾਰ-ਬਾਰ ਇਨਪੁਟ ਆਂਦਾ ਹੈ ਜਾਂ ਪੁਰਾਣੀ ਹਿਸਟਰੀ ਹੈ ਕਿ ਇੱਥੇ ਕਾਫੀ ਡਰੱਗ ਪੈਡਲਰਸ ਹੈਗੇ ਉਨਾ ਏਰੀਆਸ 'ਚ ਸਾਰੇ ਹੀ ਜ਼ਿਲ੍ਹੇ ਛਾਪੇਮਾਰੀਆਂ ਕਰ ਰਹੇ ਇਸੇ ਤਹਿਤ ਬਠਿੰਡਾ ਜਵੀ ਸਾਡੇ ਪੂਰੇ ਜ਼ਿਲ੍ਹੇ 'ਚ ਅਸੀਂ ਟੀਮਾਂ ਲਾਈਆਂ ਹੋਈਆਂ ਇਸ ਟਾਈਮ ਮੈਂ ਤੋਬਿਆ ਤੋਬਿਆਨਾ ਬਸਤੀ ਆਈ ਹੈਗੀਆਂ ਇੱਥੇ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ ਸਿਟੀ 1 ਕੁਲਦੀਪ ਰਾੜ ਇਹਨਾਂ ਦੀ ਟੀਮਸ ਲੱਗੀਆਂ ਹੋਈਆਂ ਤੇ ਹੁਣ ਅਸੀਂ ਇੱਥੇ ਚੈੱਕ ਕਰਾਂਗੇ ਤੇ ਬਾਕੀ ਜਗ੍ਹਾ ਵੀ ਮੈਂ ਐਸਪੀਜ਼ ਵੀ ਡਿਪਲੋਏ ਕੀਤੇ ਔਰ ਸਰਕਲ ਜੀ ਔਰ ਐਸਐਚਓ ਜੋ ਵੀ ਸਾਨੂੰ ਇਹਦੇ ਰਿਜ਼ਲਟਸ ਮਿਲਣਗੇ ਉਹ ਅਸੀਂ ਤੁਹਾਨੂੰ ਸ਼ਾਮ ਨੂੰ ਦੱਸ ਦਾਂਗੇ ਜੀ ਇਸੇ ਤਹਿਤ ਪਹਿਲਾਂ ਵੀ ਚੱਲਦੇ ਹੋਣੇ ਅਸੀਂ ਅੱਗੇ ਵੀ ਜੋ ਵੀ ਸਾਨੂੰ ਪਬਲਿਕ ਦੇ ਇਨਪੁਟ ਆਏਗੀ ਜਾਂ ਪੁਰਾਣੀ ਇਨਫੋਰਮੇਸ਼ਨ ਹੈ ਅਸੀਂ ਕਾਸੋ ਦੇ ਆਪਰੇਸ਼ਨ ਕਰਦੇ ਰਵਾਂਗੇ ਔਰ ਕੁਛ ਨਾ ਕੁਛ ਰਿਜ਼ਲਟ ਕੱਢ ਕੇ ਨਸ਼ੇ ਤੇ ਠਲਪਣ ਦੀ ਕੋਸ਼ਿਸ਼ ਕਰਾਂਗੇ ਕੀ ਲੱਗਦਾ ਜੀ ਕੋਈ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਕੋਈ ਹੈ ਕਿ ਆਪਣਾ ਨਗਰਿਆ ਤਾਂ ਇਹ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਥੋੜਾ ਪੁਰਾਣਾ ਬਦਨਾਮ ਏਰੀਆ ਹੈ ਇਹ ਡਰਗ ਹੌਟਸਪੌਟ ਹੈ ਸਾਡਾ ਇਸ ਕਰਕੇ ਅਸੀਂ ਇੱਥੇ ਕਰ ਰਹੇ ਤੇ ਜਿਵੇਂ ਵੀ ਰਿਜ਼ਲਟ ਆਂਦਾ ਹੈ ਹਲੇ ਤਾਂ ਮੈਂ ਦੱਸ ਨਹੀਂ ਸਕਦੀ ਇਟ ਇਜ਼ ਟੂ अर्ਲੀ ਬਟ ਜੋ ਵੀ ਆਏਗਾ ਵੀਲ ਇਨਫੋਰਮ ਨਹੀਂ ਲੱਗਣ ਇਹ মিডিਆ ਤੱਕ ਹੀ ਸੀਮਿਤ ਰਿਹਾ ਘੰਟਾ ਪਹਿਲੇ মিডিਆ ਨੂੰ ਪਤਾ ਲੱਗ ਗਿਆ ਅੱਧੇ ਘੰਟੇ ਤੱਕ ਲੋਕ ਲਾ ਕੇ ਚਲੇ ਗਏ ਨੇ ਹੈਗਾ ਫਿਰ ਸੱਚ ਕਿਸ ਸਾਹਮਣੇ ਦੇ ਦੇਖੋ ਜੀ ਐਨੀ 네ਗੇਟਿਵ ਸੋਚ ਨਾਲ ਮੈਂ ਇੱਥੇ ਆ ਕੇ ਸ਼ੁਰੂ ਨਹੀਂ ਕਰਨਾ ਚਾਹਵਾਂਗੀ ਜੇ ਕਦੇ ਪਤਾ ਕੋਈ ਲੀਕੇਜ ਹੋ ਵੀ ਜਾਂਦੀ ਹੈ ਸੋ ਆਈ ਡੋਨਟ ਵਾਂਟ ਟੂ ਕਮੈਂਟ ਔਨ 댓 ਬਟ ਅਸੀਂ ਅੱਜ ਹੀ ਨਹੀਂ ਡੇਲੀ ਬੇਸ ਤੇ ਕਿਸ ਕੁਝ ਏਰੀਆਸ ਚ ਅਸੀਂ ਅੱਜ ਅਰਲੀ ਮਾਰਨਿੰਗ ਵੀ ਕੀਤੇ ਬਟ ਕਿਉਂਕਿ ਮੈਨਲੇ ਰਿਜ਼ਲਟ ਬਨੂ ਕਲੀਅਰ ਨਹੀਂ ਪਤਾ ਇਸ ਕਰਕੇ ਮੈਂ ਦੱਸ ਤੇ ਰਹੀ ਬਟ ਵੀ ਵਾਂਟ ਟੂ ਸਟੇ ਪੋਜ਼ਿਟਿਵ ਜੇ ਅੱਜ ਕੀਤੇ ਚਲੇ ਵੀ ਗਏ ਤਾਂ ਕਾਨੂੰਨ ਦੇ ਹੱਥੋਂ ਕਦੋਂ ਤੱਕ ਕੋਈ ਮਾੜਾ ਬੰਦਾ ਬਚ ਸਕਦਾ ਮੈਂ ਕੁਝ ਕਰਦੇ ਤਾਲਾ ਲੱਗਿਆ ਰਿਹਾ ਉਸ ਤੋਂ ਫਿਰ ਕੀ ਰਕੂ ਮੈਨੂੰ ਜੀ ਇਹਦੀ ਨੋਲਿਜ ਨਹੀਂ ਹੈ ਬਾਕੀ ਜੇ ਲੱਗਿਆ ਤਾਂ ਇਟ ਇਜ਼ ਨਾਟ ਦੀ ਐਂਡ ਆਫ ਦ ਵਰਲਡ ਵੀ ਅਗੇਨ ਟ੍ਰਾਈ ਹੋਰ ਮਾੜੇ ਬੰਦਿਆਂ ਨੂੰ ਅਸੀਂ ਨਾ ਜ਼ਰੂਰ ਪਾਵਾਂ ਕਿੰਨੀਆਂ ਥਾਵਾਂ ਤੇ ਅੱਜ ਨਾਲ ਤੁਹਾਡੇ ਕੋਲ ਸਾਡੇ ਜੀ ਪੂਰੇ ਹੀ ਜ਼ਿਲ੍ਹੇ ਜਿਹੇ ਹੈਗੇ ਵਕਫਾ ਕੁਝ ਮਾਰਨਿੰਗ ਚ ਰੇਡ ਹੋ ਗਏ ਕੁਝ ਹੋਣ ਚੱਲ ਰਹੇ ਉਹਦੇ ਰਿਜ਼ਲਟਸ ਮੈਂ ਤੁਹਾਨੂੰ ਦੱਸਦਾ ਇੱਕ ਇੱਕ ਬਸਤੀ ਆਉਂਦਾ ਗਿਆ ਜੀ ਕਹਿੰਦੇ ਕੁਛ ਘਾਰ ਜਿਹੜੇ ਆ ਨਸ਼ੇ ਦਾ ਕੰਮ ਕਰਦੇ ਆ ਪਰ ਪੂਰੀ ਬਸਤੀ ਨੂੰ ਜਿਹੜਾ ਹੈਗਾ ਇੱਕ ਦਾਗ ਉਹ ਜੀ ਦਾਗ ਲਾਣੇ ਤੇ ਬੜੀ ਪਬਲਿਕ ਪਰਸੈਪਸ਼ਨ ਹੁੰਦੀ ਆ ਬਾਕੀ ਅਸੀਂ ਤਾਂ ਫੈਕਚੁਅਲ ਕਰ ਰਹੇ ਹਾਂ ਕਿਉਂਕਿ ਡਰਗ ਹੌਟਸਪੌਟ ਉਹੀ ਡਿਕਲੇਅਰ ਹੁੰਦੇ ਆ ਜਿੱਥੇ ਕਾਫੀ ਲੋਕਾਂ ਤੇ ਡਰਗ ਪੈਡਲਰਸ ਤੇ ਪੁਰਾਣੇ ਪਰਚੇ ਹੁੰਦੇ ਇਸੇ ਤਰ੍ਹਾਂ ਆਈ ਐਮ ਸ਼ੋਰ ਬਟਿੰਡਾ ਚ ਐਦਾ ਦੇ ਵੀ ਪਿੰਡ ਔਰ ਵਾਰਡਸ ਹੋਣਗੇ ਜਿਹੜੇ ਡਰਗ ਫ੍ਰੀ ਡਿਕਲੇਅਰ ਹੈ ਜਿਹੜੇ ਪਿੰਡ ਵਾਲੇ ਆਪੇ ਹੀ ਮਤਾ ਪਾ ਕੇ ਇਸ ਤਰ੍ਹਾਂ ਦਾ ਯੂ ਨੋ ਇਨੀਸ਼ੀਏਟਿਵ ਲੈਂਦੇ ਤੋਂ ਦਾਗ ਵਾਲੀ ਕੋਈ ਗੱਲ ਨਹੀਂ ਆ ਜੀ ਕੀ ਪਤਾ ਇਹੀ ਲੋਕ ਅੱਗੇ ਜਾ ਕੇ ਸੁਧਾਰ ਲਾ ਕੇ ਡਰਗ ਫ੍ਰੀ ਵੀ ਬਣ ਜਾਏ ਕੋਈ ਨਾ ਕੋਈ ਦਿਨ ਸੋ ਲੈਟਸ ਸਟੇ ਪੋਜ਼ਿਟ ਜੀ ਮੈਂ ਤਾਂ ਆਪਣੇ ਪਰਸਨਲੀ ਦੱਸ ਸਕਦੀ ਹਾਂ ਮੈਨੂੰ ਤਾਂ ਲੋਕੀ ਪਹਿਲਾਂ ਵੀ ਦਿੰਦੇ ਰਿਹਾ ਇੱਥੇ ਬਟਿੰਡਾ ਪਹਿਲਾਂ ਵੀ ਸੀਗੀ ਤਾਂ ਮੈਨੂੰ ਇਨਫੋਰਮੇਸ਼ਨਸ ਮਿਲਦੇ ਆ ਸੀ ਔਰ ਅਸੀਂ ਜਦੋਂ ਐਕਸ਼ਨ ਲੈ ਕੇ ਰਿਜ਼ਲਟ ਕਰਦੇ ਆ ਤਾਂ ਪਬਲਿਕ ਦਾ ਵਿਸ਼ਵਾਸ ਆਪੇ ਸਾਡੇ ਤੇ ਬਣਦਾ ਹੈ ਤਾਂ ਮੈਂ ਉਮੀਦ ਕਰਦੀ ਆ ਕਿ ਇਸ ਵਾਰ ਵੀ ਮੇਰੇ ਸਟਾਫ ਨੇ ਔਰ ਜੋ ਪਬਲਿਕ ਮੈਨੂੰ ਇਨਫੋਰਮੇਸ਼ਨ ਦੇਗੀ ਤੇ ਅਸੀਂ ਉਹਨਾਂ ਲੋਕਾਂ ਤੇ ਜਿਹੜੇ ਜੈਨੂਇਨ ਐ ਫੜ ਕੇ ਪਰਚਾ ਦਵਾਂਗੇ ਤੇ ਆਪਣੇ ਆਪ ਹੀ ਸਾਡਾ ਪਬਲਿਕ ਪੁਲਿਸ ਦਾ ਡਿਸਟੈਂਸ ਘੱਟਦਾ ਤੇ ਕੌਨਫੀਡੈਂਸ ਵਧ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਹੋਵੇ। ਡੈਫੀਨਿਟਲੀ ਜੀ ਇਹ ਤਾਂ ਸਾਨੂੰ ਇਹ ਮੇਰੇ ਲੈਵਲ ਦੀ ਗੱਲ ਨਹੀਂ ਹੈ ਸਾਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਔਰ ਡੀਜੀਪੀ ਪੰਜਾਬ ਵੱਲੋਂ ਬਹੁਤ ਸਖਤ ਹਦਾਇਤ ਹੈ ਔਰ ਡੀਜੀਪੀ ਪੰਜਾਬ ਸਾਨੂੰ ਸਾਰੇ ਐਸਐਸਪੀਸ ਤੋਂ ਆਲਮੋਸਟ ਡੇਲੀ ਬੇਸ ਤੇ ਆਪਣੀ ਜਿਹੜੀ ਨਸ਼ੇ ਦੇ ਵਿਰੁੱਧ ਕਾਰਵਾਈ ਉਹਦੇ ਤੋਂ ਪ੍ਰੋਗਰੈਸ ਲੈ ਰਹੇ ਥੈਂਕ ਯੂ ਥੈਂਕ ਯੂ